ਬਸ ਸੰਧੂ ਸਾਹਿਬ, ਇੱਕ ਇੱਕ ਕਰਕੇ ਨਾ ਤੀਲਾਂ ਸਾਰੀਆਂ ਇਹਦੇ ਵਿੱਚ ਬੋਤਲ 'ਚ ਪਾਈ ਜਾਣੀਆਂ।
ਓਹੋ, ਮੈਨੂੰ ਸਮਝ ਨਹੀਂ ਆ ਰਹੀ ਪਵਨ, ਬੋਤਲ ਦੇ ਵਿੱਚ ਤੀਲਾਂ ਪਾਉਣ ਨਾਲ ਕੀ ਫਾਇਦਾ ਹੋਊਗਾ?
ਬਸ ਇਹਦੇ ਨਾਲ ਵਾਧੇ ਹੀ ਵਾਧੇ ਹੋਣਗੇ, ਘਾਟਾ ਕੋਈ ਨਹੀਂ ਹੁੰਦਾ ਸੰਧੂ ਸਾਹਿਬ।
ਅੱਛਾ, ਵਾਧੇ ਹੋਣ ਲੱਗ ਜਾਣਗੇ।
ਹਾਂਜੀ, ਵਾਧੇ।
ਤੇ ਜਿਹੜੇ ਆਪਣੇ ਦੋਸਤ ਆਪਾਂ ਨੂੰ ਦੇਖ ਰਹੇ ਆ, ਇਹਨਾਂ ਦੇ ਵੀ ਵਾਧੇ ਹੋਣਗੇ?
ਬਿਲਕੁਲ ਜੀ, ਦੋਸਤਾਂ ਨੂੰ ਵੀ ਸਾਰੇ ਦੱਸਦੇ ਆ ਵੀ ਕੀ ਵਾਧੇ ਹੋਣਗੇ ਆ ਬੋਤਲ ਦੇ ਵਿੱਚ ਤੁਸੀਂ ਜਦੋਂ ਤੀਲਾਂ ਪਾਉਂਗੇ।
ਠੀਕ।
ਹਾਂਜੀ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ।
ਹਾਂਜੀ ਹਾਂਜੀ ਪਵਨ, ਉਹ ਵੀ ਬੋਲੀਏ ਕਿਉਂਕਿ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਨਾਮ ਨਹੀਂ ਬੋਲੇ ਤੇ ਦੋਸਤ ਵੀ ਆਪਣੇ ਨਾਰਾਜ਼ ਹੋ ਗਏ ਆ।
ਹਾਂਜੀ, ਦੋਸਤ ਰੋਜ਼ ਕਹਿੰਦੇ ਆ ਕਿ ਸਾਡੇ ਵੀਡੀਓ ਦੇ ਵਿੱਚ ਨਾਮ ਬੋਲਿਆ ਕਰੋ। ਤੇ ਸਭ ਤੋਂ ਪਹਿਲਾ ਨਾਮ ਹੈ ਜੀ ਗੁਰਸੇਵਕ ਲਹਿਲ, ਦੂਜਾ ਨਾਮ ਹੈ ਜੀ ਆਰਤੀ ਬਜਾਜ, ਸ਼ਾਨੀ ਸਿੰਘ, ਜਸ਼ਨ ਬਾਠ ਤੇ ਰਕੇਸ਼ ਗੋਇਲ।
ਤੇ ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਪਵਨ,
ਹਾਂਜੀ, ਤੇ ਆਪਣੀ ਲੋਕੇਸ਼ਨ ਵੀ ਜ਼ਰੂਰ ਦੱਸਿਆ ਕਰੋ ਤੇ ਤੁਹਾਡੇ ਹੁਣ ਆਪਾਂ ਨਾਮ ਬੋਲਿਆ ਕਰਾਂਗੇ ਹਰ ਵੀਡੀਓ ਦੇ ਵਿੱਚ।
ਠੀਕ। ਹਾਂਜੀ ਪਵਨ।
ਹਾਂਜੀ ਦੋਸਤੋ, ਆਪਾਂ ਆਹ ਵਾਲੀ ਜਿਹੜੀ ਬੌਕਰ ਹੈ ਸਵੇਰ ਤੋਂ ਚੱਕਦੇ ਤੇ ਸ਼ਾਮ ਤੱਕ ਆਪਾਂ ਵਰਤੀ ਜਾਂਦੇ ਆ ਇਹਨੂੰ।
ਹਾਂ ਬਿਲਕੁਲ ਪਵਨ, ਕਈ ਵਾਰੀ ਤਾਂ ਮਤਲਬ ਕਿ ਸਾਰਾ ਦਿਨ ਹੀ ਚੱਲੀ ਜਾਂਦੀ ਬੋਕਰ।
ਹਾਂ ਹਾਂਜੀ, ਤੇ ਫਿਰ ਆਪਾਂ ਨੂੰ ਇਹ ਬੌਕਰ ਪਰੇਸ਼ਾਨ ਵੀ ਬਹੁਤ ਕਰਦੀ ਹੈ ਜਦੋਂ ਇਹ ਪਾ ਦਿੰਦੀ ਹੈ ਖਲਾਰੇ।
ਅੱਛਾ,
ਹਾਂਜੀ, ਤੇ ਅੱਜ ਆਪਾਂ ਇਸੇ ਜਿਹੜੀ ਬੌਕਰ ਦੀ ਉਮਰ ਵਧਾਉਣ ਲੱਗੇ ਆ।
ਉਮਰ ਕਿਵੇਂ ਵੱਧ ਜੂਗੀ ਪਵਨ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਹਾਂਜੀ, ਬਸ ਤੁਸੀਂ ਦੇਖੀ ਚੱਲੋ ਸੰਧੂ ਸਾਹਿਬ, ਇਹੋ ਜਿਹੀ ਚੀਜ਼ ਦੱਸਣ ਲੱਗੀ ਆ ਵੀ ਇਸ ਬੌਕਰ ਦੀ ਉਮਰ ਵੱਧ ਜੂਗੀ ਤੇ ਫਾਇਦੇ ਹੀ ਫਾਇਦੇ ਤੇ ਵਾਧੇ ਹੀ ਵਾਧੇ ਹੀ ਹੋਣਗੇ।
ਠੀਕ। ਫਾਇਦੇ ਤਾਂ ਪਵਨ ਮੈਂ ਗੱਲ ਸੁਣੀ ਵੀ ਜਿਹੜੇ ਡਾਕਟਰ ਕਹਿੰਦੇ ਬੋਕਰ ਖੜੀ ਰੱਖਦੇ ਬਾਹਰਲੇ ਪਾਸੇ, ਉਹਨਾਂ ਨੂੰ ਫਾਇਦੇ ਬਹੁਤ ਕਰਦੀ ਬੋਕਰ।
ਹਾਂਜੀ ਹਾਂਜੀ, ਤੇ ਅੱਜ ਆਪਾਂ ਇਹਦੀ ਉਮਰ ਵਧਾਵਾਂਗੇ ਫਾਇਦਿਆਂ ਦੇ ਨਾਲ ਨਾਲ।
ਠੀਕ ਠੀਕ
ਹਾਂਜੀ, ਸੋ ਦੋਸਤੋ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਨਵੀਂ ਬੌਕਰ ਲਾਉਨੇ ਹੋ ਤਾਂ ਨਵੀਂ ਬੌਕਰ ਆਪਾਂ ਕੀ ਕਰਨੀ ਆ, ਉਹਨੂੰ ਥੋੜਾ ਜਿਹਾ ਸੈੱਟ ਕਰ ਲੈਣਾ, ਯਾਨੀ ਕਿ ਉਹਦੀਆਂ ਆਹ ਵਾਲੀਆਂ ਤੀਲਾਂ ਬਿਲਕੁਲ ਬਰਾਬਰ ਕਰ ਲੈਣੀਆਂ।
ਠੀਕ ਠੀਕ
ਹਾਂਜੀ, ਇਸ ਤਰ੍ਹਾਂ ਜਿਹੜੇ ਕਿ ਜਮਾਂ ਇੱਕੋ ਜਿਹੀ ਬੌਕਰ ਕਰ ਲੈਣੀ ਆ। ਤੇ ਇੱਥੋਂ ਤੁਸੀਂ ਧਾਗੇ ਦੇ ਨਾਲ ਇੱਕ ਵਾਰੀ ਬੰਨਣਾ, ਬਿਲਕੁਲ ਟਾਈਟਲੀ ਇਹਨੂੰ ਬੰਨ ਦੇਣਾ ਵੀ ਜਿਹੜਾ ਕਿ ਤੁਹਾਡਾ ਇਹ ਧਾਗਾ ਖੁੱਲੇ ਨਾ।
ਠੀਕ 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 ਠੀਕ
ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਦੋਸਤੋ ਲੈਣੀ ਹੈ ਜੀ ਇੱਕ ਬੋਤਲ।
ਠੀਕ
ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੋਤਲ ਲੈ ਸਕਦੇ ਹੋ, ਪਰ ਉਹ ਜਿਹੜੀ ਕਿ ਗੁਲਾਈ ਦੇ ਵਿੱਚ ਹੋਵੇ।
ਠੀਕ ਠੀਕ ਠੀਕ।
ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਸ ਬੋਤਲ ਨੂੰ ਇੱਥੋਂ ਜਿਹੜਾ ਕਿ ਥੋੜਾ ਜਿਹਾ ਕੱਟ ਲਾ ਦਾਂਗੇ।
ਕੱਟ ਲਾ ਦਾਂਗੇ।
ਹਾਂਜੀ, ਯਾਨੀ ਕਿ ਇਹਦਾ ਜਿਹੜਾ ਅਗਲਾ ਹਿੱਸਾ ਇਹ ਉਤਾਰ ਦਾਂਗੇ।
ਠੀਕ ਠੀਕ। ਅੱਛਾ, ਇੱਥੋਂ ਕੱਟ ਦੇਣੀ ਇਹਨੂੰ।
ਹਾਂਜੀ, ਇਹ ਬੋਤਲ ਆਪਾਂ ਇੱਥੋਂ ਜਿਹੜੀ ਕਿ ਕੱਟ ਦਿੰਨੇ ਆ।
ਠੀਕ। ਹੁਣ ਮੈਨੂੰ ਫਾਇਦੇ ਵਾਲੀ ਗੱਲ ਨਹੀਂ ਸਮਝ ਆਈ ਹਾਲੇ, ਉਹ ਕਦੋਂ ਕੁ ਪਤਾ ਲੱਗੂਗਾ?
ਬਸ ਬਸ ਜੀ, ਹੁਣ ਬੋਤਲ ਆਪਾਂ ਕੱਟ ਲਈਏ ਤੇ ਇਸ ਤੋਂ ਬਾਅਦ ਫਾਇਦਾ ਹੀ ਦੱਸਣਾ। ਇਸ ਤਰ੍ਹਾਂ ਹੁਣ ਆਪਾਂ ਬੋਤਲ ਨੂੰ ਲਿਆ ਜੀ ਕੱਟ।
ਠੀਕ।
ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਸ ਜਿਹੜੀ ਬੋਕਰ ਨੂੰ ਇਸ ਬੋਤਲ ਦੇ ਵਿੱਚ ਪਾ ਦਾਂਗੇ।
ਠੀਕ।
ਠੀਕ।
ਹਾਂਜੀ, ਇਸ ਤਰ੍ਹਾਂ।
ਅੱਛਾ।
ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹਦੇ ਨਾਲ ਕੀ ਹੋ ਗਿਆ, ਵੀ ਇਹਦੇ ਨਾਲ ਤਾਂ ਕੋਈ ਕੰਮ ਕਾਰ ਤਾਂ ਹੋਇਆ ਨਹੀਂ, ਇਹ ਤਾਂ ਬੋਤਲ ਤਾਂ ਵਿੱਚ ਮਤਲਬ ਕਿ ਭੱਜੀ ਫਿਰਦੀ ਆ।
ਹਾਂ ਹਾਂ ਹਾਂ।
ਤੇ ਹੁਣ ਆਪਾਂ ਬੋਤਲ ਨੂੰ ਇਸ ਤਰ੍ਹਾਂ ਇਹਦੇ ਵਿੱਚ ਫਿੱਟ ਕਰ ਦਾਂਗੇ ਕਿ ਇਹੋ ਜਿਹੀ ਚੀਜ਼ ਬਣ ਜਾਊਗੀ, ਤੁਸੀਂ ਵੀ ਹੈਰਾਨ ਰਹਿ ਜਾਓਗੇ ਤੇ ਤੁਹਾਡੇ ਫਾਇਦੇ ਵੀ ਬਹੁਤ ਹੋਣਗੇ। ਹਾਂਜੀ, ਹੁਣ ਗੈਸ ਆਪਾਂ ਕਰ ਲੈਣੀ ਆ ਔਨ। ਤੇ
ਤੇ ਪੌਣੇ ਬੋਕਰ ਸਾੜ ਨਹੀਂ ਹੋਣਾ?
ਨਹੀਂ ਨਹੀਂ ਸੰਧੂ ਸਾਹਿਬ, ਸਾੜਨੀ ਥੋੜੀ ਐ, ਇਸ ਬੋਕਰ ਦੀ ਤਾਂ ਆਪਾਂ ਉਮਰ ਵਧਾਉਣੀ ਹੈ।
ਉਹ ਕਿਵੇਂ ਵਧੂਗੀ ਯਾਰ, ਮੈਨੂੰ ਸਮਝ ਨਹੀਂ ਆ ਰਹੀ ਹਾਲੇ।
ਹਾਂਜੀ, ਆਜੋ ਆਜੋ, ਤੁਹਾਨੂੰ ਦੱਸਦੀ ਆ। ਬਸ ਹੁਣ ਤੁਸੀਂ ਕੀ ਕਰਨਾ, ਹਲਕਾ ਹਲਕਾ ਸੇਕ ਆ ਜਿਹੜਾ ਕਿ ਇਸ ਬੋਤਲ ਨੂੰ ਲਵਾਉਂਦੇ ਜਾਣਾ ਇਸ ਤਰ੍ਹਾਂ।
ਉਹ ਆ ਤਾਂ ਬੋਤਲ ਸੁੰਗੜੀ ਜਾਂਦੀ ਪਾਉਣ ਉੱਤੇ ਤੇ।
ਹਾਂਜੀ, ਇਹੀ ਤਾਂ ਚਮਤਕਾਰ ਕਰਦੀ ਪਈ ਆ ਸਾਰੇ ਸੁੰਗੜ ਕੇ।
ਸੁੰਗੜੀ ਆ ਤਾਂ ਸੁੰਗੜ ਗਈ, ਤੇਰੇ ਹੱਥ ਨਾ ਸੜ ਜਾਣ ਕਿਤੇ।
ਨਹੀਂ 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 ਸੜਦੇ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਬਹੁਤ ਹੀ ਧਿਆਨ ਦੇ ਨਾਲ ਵੀ ਤੁਹਾਡਾ ਹੱਥ ਵੀ ਨਾ ਸੜੇ ਤੇ ਤੁਹਾਡੀ ਚੀਜ਼ ਵੀ ਵਧੀਆ ਜਿਹੜੀ ਕਿ ਬਣ ਕੇ ਤਿਆਰ ਹੋ ਜੇ। ਆਹ ਦੇਖ ਲਓ ਤੁਸੀਂ।
ਅੱਛਾ ਪਾਉਣ ਤੁਸੀਂ ਇਹਦਾ ਹੈਂਡਲ ਬਣਾ ਰਹੇ ਹੋ?
ਹਾਂਜੀ, ਇਹ ਆਪਾਂ ਬੋਕਰ ਦਾ ਹੈਂਡਲ ਬਣਾ ਰਹੇ ਹਾਂ। ਇਹ ਇਕੱਲਾ ਹੈਂਡਲ ਹੀ ਨਹੀਂ ਬਣ ਰਿਹਾ, ਇਹਦੇ ਨਾਲ ਕੀ ਹੈ ਵੀ ਜਿਹੜੀਆਂ ਆਪਣੀਆਂ ਬੋਕਰ ਦੀਆਂ ਤੀਲਾਂ ਉਹ ਵੀ ਨਹੀਂ ਨਿਕਲਣਗੀਆਂ ਤੇ ਨਾਲੇ ਜਿਹੜੀਆਂ ਆਪਣੇ ਜਿਹੜੀ ਕਿ ਚੁੱਭਦੀਆਂ ਤੀਲਾਂ ਉਹ ਵੀ ਨਹੀਂ ਚੁਭਣਗੀਆਂ।
ਠੀਕ। ਹਾਂ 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 ਹਾਂ। ਆਹ ਤਾਂ ਪਾਉਣ ਜਮਾਂ ਡਿੱਟੋ ਹੈਂਡਲ ਬਣ ਗਿਆ ਜਾਂ ਫੈਕਟਰੀ 'ਚ ਬਣਿਆ ਹੁੰਦਾ ਕਿਸੇ 'ਚ।
ਤੇ ਬੋਕ ਬਿਲਕੁਲ ਜੀ। ਤੇ
ਆਹ ਦੇਖੋ ਦੋਸਤੋ ਤੁਸੀਂ, ਲੈ ਇਹ ਤਾਂ ਕਦੇ ਵੀ ਨਹੀਂ,
ਆਹ ਦੇਖੋ, ਇਹਨੂੰ ਆਪਾਂ ਚੰਗੀ ਤਰ੍ਹਾਂ ਜਾਣੀ ਕਿ ਬੋਕਰ ਨੂੰ ਇਹਦੇ ਨਾਲ ਮੈਲਟ ਕਰ ਲਾਂਗੇ ਚੰਗੀ ਤਰ੍ਹਾਂ ਵੀ ਜਿਹੜੀ ਹੈ ਤੀਲਾਂ ਦੇ ਵਿੱਚ ਬਿਲਕੁਲ ਮਤਲਬ ਕਿ ਚਲੀ ਜਾਵੇ।
ਇਹਦਾ ਪਾਉਣ ਜਗੜੀ ਗਈ ਵਿੱਚ, ਇਹ ਤਾਂ ਨਿਕਲ ਹੀ ਨਹੀਂ ਸਕਦਾ ਵਾਪਸ, ਨਾ ਟੁੱਟ ਸਕਦਾ।
ਨਾ ਜੀ ਨਾ, ਹੁਣ ਬੋਕਰ ਭਾਵੇਂ ਤੁਹਾਡੀ ਘਸ ਕੇ ਬਿਲਕੁਲ ਛੋਟੀ ਹੋ ਜੇ, ਪਰ ਹੈਂਡਲ ਨਹੀਂ ਖਰਾਬ ਹੁੰਦਾ, ਇਹ ਇਸੇ ਤਰ੍ਹਾਂ ਹੀ ਰਹੂਗਾ। ਬਾਕੀ ਤੁਹਾਨੂੰ ਐਂਡ ਤੱਕ ਤੁਸੀਂ ਜ਼ਰੂਰ ਵੇਖਿਓ, ਬਿਲਕੁਲ ਵਧੀਆ ਇਹ ਹੈਂਡਲ ਆ ਜਿਹੜਾ ਕਿ ਬਣ ਕੇ ਤਿਆਰ ਹੋ ਜਾਊਗਾ।
ਬਿਲਕੁਲ ਐਂ ਲੱਗਦਾ ਹੀ ਨਹੀਂਗਾ ਵੀ ਆਪਾਂ ਘਰੇ ਤਿਆਰ ਕੀਤਾ ਹੈਂਡਲ, ਰੈਡੀਮੇਡ ਹੀ ਹੋ ਗਿਆ ਜਮਾਂ।
ਹਾਂ ਹਾਂਜੀ, ਕਈ ਵਾਰੀ ਆਪਣੇ ਕੀ ਹੁੰਦਾ ਵੀ ਝਾੜੂਆਂ ਦੇ ਵੀ ਆਪਣੇ ਪਿੱਛੇ ਜਿਹੜੇ ਇੱਥੇ ਹੁੰਦੇ ਹੈਂਡਲ ਜੋ ਕਮਜ਼ੋਰ ਜਿਹੇ ਹੁੰਦੇ ਆ, ਤੇ ਉਹਨਾਂ ਤੇ ਵੀ ਆਪਾਂ ਇਸ ਤਰ੍ਹਾਂ ਜਿਹੜਾ ਕਿ ਅਟੈਚ ਕਰ ਸਕਦੇ ਆ।
ਲੈ ਹਾਂ ਹਾਂ ਬਿਲਕੁਲ।
ਆਹ ਦੇਖੋ ਕਿੰਨਾ ਸਮੂਥ, ਕਿੰਨਾ ਵਧੀਆ ਜਿਹੜਾ ਕਿ ਇਹ ਹੈਂਡਲ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਕੱਪੜੇ ਨਾਲ ਇਸ ਤਰ੍ਹਾਂ ਕਰ ਲੈਨੇ ਆ।
ਆਹ ਤਾਂ ਪਾਉਣ ਵਾਕਿਆ ਜੀ ਐਂ ਲੱਗਦਾ ਨਹੀਂਗਾ।
ਹਾਂਜੀ,
ਦੇਖੋ ਦੋਸਤੋ ਤੁਸੀਂ, ਐਂ ਲੱਗਦਾ ਨਹੀਂਗਾ ਵੀ ਹੈਂਡਲ ਆਪਾਂ ਵੀ ਘਰੇ ਤਿਆਰ ਕੀਤਾ। ਦੇਖੋ ਤੁਸੀਂ, ਬਿਲਕੁਲ ਪ੍ਰੈਸ ਹੋ ਚੁੱਕਿਆ।
ਆਹ ਦੇਖੋ,
ਠੀਕ, ਬਿਲਕੁਲ ਸਹੀ ਪਵਣੇ ਤਾਂ ਪੂਰੇ ਉਵੇਂ ਬਣ ਗਏ ਜਿਵੇਂ ਫੈਕਟਰੀ 'ਚ ਬਣਦਾ ਹੁੰਦਾ ਹੈਂਡਲ।
ਦੇਖ ਲਓ। ਹਾਂਜੀ, ਤੇ ਆਹ ਦੇਖੋ ਕਿੰਨਾ ਮਜ਼ਬੂਤ ਬਣ ਗਿਆ। ਆਹ ਦੇਖੋ ਨਿਕਲ ਰਿਹਾ ਕੋਈ।
ਨਾ ਨਾ।
ਜਦੋਂ ਤੁਸੀਂ ਕਦੋਂ ਵੀ ਬੋਕਰ ਜਿਹੜੀ ਨਵੀਂ ਲਿਆਉਂਗੇ ਤਾਂ ਆਹ ਵਾਲਾ ਹੈਂਡਲ ਆ ਜਿਹੜਾ ਕਿ ਜ਼ਰੂਰ ਬਣਾ ਲਿਓ ਮੇਰੀਆਂ ਭੈਣੋ। ਤੇ ਜਿਹੜੇ ਕਿ ਇਹਦੇ ਨਾਲ ਆਪਣੇ ਬੋਕਰਾਂ ਦੀ ਉਮਰ ਵੀ ਵੱਧ ਜਾਂਦੀ ਹੈ, ਕਿਉਂਕਿ ਹੁਣ ਤਾਂ ਬੋਕਰ ਝਾੜੂ ਵੀ ਬਹੁਤ ਮਹਿੰਗੇ ਹੋ ਗਏ ਆ। ਟ੍ਰਿਕ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ।